ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ Ekam Vlog ਵਿੱਚ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ? ਉਮੀਦ ਹੈ ਤੁਸੀਂ ਸਾਰੇ ਜਣੇ ਰਾਜੀ ਖੁਸ਼ੀ ਹੋਵੋਗੇ ਤੇ ਵਾਹਿਗੁਰੂ ਜੀ ਸਾਰਿਆਂ ਨੂੰ, ਮੇਰੀ YouTube family ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਸ਼ਾਮ ਦਾ ਟਾਈਮ ਹੈ ਜੀ, ਮੈਂ ਹਟੀ ਹਾਂ ਹੁਣ ਸਬਜ਼ੀ ਬਣਾ ਕੇ। ਸਬਜ਼ੀ ਅੱਜ ਆਪਾਂ ਬਣਾਈ ਹੈ ਤੋਰੀਆਂ, ਮੇਰੀ ਫੇਵਰਿਟ ਸਬਜ਼ੀ ਹੈ। ਤੋਰੀ ਦੀ ਆਪਾਂ ਸਬਜ਼ੀ ਬਣਾਈ ਹੈ, ਜੋ ਕਿ ਹਲਕੀ ਹਲਕੀ ਰਸਮੀ ਜਿਹੀ ਸਬਜ਼ੀ ਬਣਾਈ ਹੈ, ਜ਼ਿਆਦਾ ਗ੍ਰੇਵੀ ਵਾਲੀ ਸਬਜ਼ੀ ਨਹੀਂ ਬਣਾਈ। ਬਾਕੀ ਇਹ ਹੈਗੀ ਹੈ ਮੈਡੀਸਨ, ਜੋ ਬਾਹਰ ਨਾ ਕੀੜੀਆਂ, ਸੋਰੀ, ਬਾਹਰ ਵਿਹੜੇ ਦੇ ਵਿੱਚ ਨਾ ਕੀੜੀਆਂ ਆ ਗਈਆਂ ਨੇ, ਉਹਨਾਂ ਦੇ ਉੱਤੇ ਆਪਾਂ ਨਾ ਇਹ ਸਪਰੇਅ ਕਰਾਂਗੇ। ਫਿਰ ਇਹ ਸਪਰੇਅ ਕਰਨ ਤੋਂ ਬਾਅਦ ਘਰ ਦੇ ਵਿੱਚ ਕੀੜੀਆਂ ਨਹੀਂ ਆਉਂਦੀਆਂ। ਸਰਦਾਰ ਜੀ ਆਰਡਰ ਲਗਾ ਕੇ ਗਏ ਨੇ, ਕਹਿੰਦੇ ਘਰ ਦੇ ਵਿੱਚ ਕੀੜੀਆਂ ਆ ਗਈਆਂ, ਸਪਰੇਅ ਕਰ ਦਿਓ। ਸਰਦਾਰ ਜੀ ਬਾਹਰ ਗਏ ਨੇ, ਪਤਾ ਨਹੀਂ ਕਿੱਥੇ ਕੰਮ ਗਏ ਨੇ। ਬਾਕੀ ਚਲੋ ਹੁਣ ਆਪਾਂ ਸਪਰੇਅ ਕਰ ਦਿੰਨੇ ਆ।
ਲਾਈਨਾਂ ਦੀਆਂ ਲਾਈਨਾਂ ਲੱਗ ਗਈਆਂ ਅੱਜ ਵਿਹੜੇ ਦੇ ਵਿੱਚ। ਮੈਂ ਬਾਹਰ ਨਿਕਲੀ ਨਹੀਂ, ਸੋ ਮੈਨੂੰ ਪਤਾ ਵੀ ਨਹੀਂ ਲੱਗਿਆ ਹੈਗਾ। ਸਰਦਾਰ ਜੀ ਆਏ ਜਦੋਂ ਨਾ, ਫਿਰ ਸਰਦਾਰ ਜੀ ਨੇ ਦੱਸਿਆ ਕਿ ਬਾਹਰ ਵਿਹੜੇ ਦੇ ਵਿੱਚ ਕੀੜੀਆਂ ਹੋ ਗਈਆਂ, ਉੱਥੇ ਸਪਰੇਅ ਕਰ ਦੇ। ਇਹ ਦੇਖੋ, ਇਹ ਕਿੱਧਰ ਤੋਂ ਕਿੱਧਰ ਨੂੰ ਚੱਲੀਆਂ ਨੇ ਕੀੜੀਆਂ। ਬਾਕੀ ਇਹ ਖਿੜਕੀ ਦੇ ਅੰਦਰ ਵੀ ਜਾ ਰਹੀਆਂ ਨੇ। ਡਰ ਲੱਗਦਾ ਏ ਕਿਧਰੇ ਫਿਰ ਅੰਦਰ ਬੈੱਡਰੂਮ ਦੇ ਵਿੱਚ ਨਾ ਹੋ ਜਾਣ। ਇਸ ਨਾਲੋਂ ਚੰਗਾ ਇਹੀ ਆ ਕਿ ਹੁਣ ਅੱਜ ਸਪਰੇਅ ਕਰ ਦਿੰਦੀ ਹਾਂ। ਬਾਕੀ ਇਹ ਦੇਖੋ, ਇਹ ਵੀ ਆ ਗਿਆ। ਇੰਨਾ ਖਰਾਬ ਹੈ ਨਾ ਇਹ ਡੋਗੀ, ਹਰ ਇੱਕ ਨੂੰ ਆਉਂਦੇ ਜਾਂਦੇ ਨੂੰ ਬਹੁਤ ਹੀ ਭੌਂਕਦਾ ਇਹ। ਬਾਕੀ ਚਲੋ ਭੌਂਕਣਾ ਤਾਂ ਹੈ ਨਾ ਕੰਮ ਹੁੰਦਾ ਇਹਨਾਂ ਦਾ, ਪਰ ਫਿਰ ਵੀ ਡਰ ਲੱਗਦਾ। ਕੋਈ ਓਪਰਾ ਬੰਦਾ ਆ ਜਾਂਦਾ ਨਾ, ਉਹ ਬਹੁਤ ਡਰਦੇ ਨੇ ਇੱਥੇ ਗਲੀ ਦੇ ਵਿੱਚ ਆਉਂਦੇ ਹੋਏ, ਅਤੇ ਹਰ ਟਾਈਮ ਰੌਲਾ ਰੱਪਾ ਪਿਆ ਹੀ ਰਹਿੰਦਾ ਇਹਨਾਂ ਕਰਕੇ ਗਲੀ ਦੇ ਵਿੱਚ। ਬਾਕੀ ਚਲੋ ਸਪਰੇਅ ਆਪਾਂ ਕਰ ਦਿੰਦੇ ਹਾਂ। ਇੱਕ ਹੋਰ ਸਰਦਾਰ ਜੀ ਕਹਿ ਰਹੇ ਨੇ ਕਿ ਸ਼ਾਇਦ ਅੰਦਰ ਕਬਰਡ ਦੇ ਵਿੱਚ ਵੀ ਕੀੜੀਆਂ ਹੈਗੀਆਂ ਨੇ, ਜਾ ਕੇ ਉਹ ਵੀ ਦੇਖਦੇ ਹਾਂ, ਚੈੱਕ ਕਰਦੇ ਹਾਂ। ਸਰਦਾਰ ਜੀ ਨੇ ਸਵੇਰੇ ਟੀ-ਸ਼ਰਟ ਪਾਈ ਕੱਢ ਕੇ ਨਾ, ਤਾਂ ਟੀ-ਸ਼ਰਟ ਦੇ ਉੱਤੇ ਇਹਨਾਂ ਨੂੰ ਕੀੜੀਆਂ ਦਿਸੀਆਂ।
ਵਿਹੜੇ ਦੇ ਵਿੱਚ ਸਪਰੇਅ ਮੈਂ ਕਰਕੇ ਆ ਗਈ ਹਾਂ ਤੇ ਇੱਧਰ ਹੁਣ ਬੈੱਡਰੂਮ 'ਚ ਲੱਗਦੀ ਹਾਂ। ਬੈੱਡਰੂਮ ਦਾ ਹਾਲ ਦੇਖ ਲਓ। ਇਹ ਸੂਟ ਅਨਸਟਿਚ ਨੇ, ਕੱਢੇ ਨੇ ਜੋ, ਤੇ ਇਹਨਾਂ ਦੀ ਲਾਈਨਿੰਗ ਮੰਗਵਾਈ ਹੈ ਸਰਦਾਰ ਜੀ ਤੋਂ, ਕਾਤਰਾਂ ਦਿੱਤੀਆਂ ਸੀਗੀਆਂ ਕੱਟ ਕੇ। ਸੂਟ ਇੱਦਾਂ ਹੀ ਪਏ ਨੇ ਹਜੇ, ਇਹਨਾਂ ਨੂੰ ਫੋਲਡ ਕਰਕੇ ਰੱਖਦੀ ਹਾਂ। ਬਾਕੀ ਮੇਰੇ ਕੋਲ ਨਾ ਰੀਲਾਂ ਦਾ ਡੱਬਾ ਹੈਗਾ, ਰੀਲਾਂ ਵੀ ਮਿਲਾ ਲੈਂਦੇ ਆ। ਇਹ ਸੂਟ ਮੈਂ ਹੁਣ 5-4 ਦਿਨਾਂ ਦੇ ਵਿੱਚ ਬਣਾ ਦੇਣੇ ਨੇ, ਕਿਉਂਕਿ ਅੱਗੇ ਫਿਰ ਸ਼ਰਾਧ ਲੱਗ ਜਾਂਦੇ ਨੇ, ਹੈ ਨਾ। ਸ਼ਰਾਧਾਂ ਦੇ ਵਿੱਚ ਨਹੀਂ ਮੈਂ ਕੋਈ ਵੀ ਨਵਾਂ ਕੱਪੜਾ ਬਣਾਉਂਦੀ ਹੈਗੀ, ਸਾਡੇ ਵਹਿਮ ਕਰਦੇ ਨੇ। ਸੋ ਇਹ ਸੂਟ ਹੁਣ ਚੱਕ ਕੇ ਰੱਖਦੇ ਹਾਂ, ਪਹਿਲਾਂ ਰੀਲਾਂ ਮਿਲਾ ਲੈਂਦੇ ਹਾਂ ਤੇ ਜੇ ਕਿਸੇ ਸੂਟ ਦੀ ਲੈਸ ਆਣੀ ਹੋਈ, ਫਿਰ ਕੱਲ੍ਹ ਲੈਸ ਵੀ ਲੈ ਕੇ ਆਵਾਂਗੀ। ਇਹ ਸਟਾਰਟ ਕਰਦੇ ਹਾਂ ਕੰਮ ਆਪਾਂ, ਪਰ ਇਹ ਕੰਮ ਨਾ ਕੱਲ੍ਹ ਸਟਾਰਟ ਕਰਾਂਗੀ ਮੈਂ। ਹੁਣ ਨਾ ਮੈਨੂੰ ਸਰਦਾਰ ਜੀ ਇੱਕ ਔਡਰ ਹੋਰ ਦੇ ਕੇ ਗਏ ਨੇ, ਕਹਿੰਦੇ ਵੀ ਕਬੜ ਸਾਫ਼ ਕਰ। ਕਬੜ ਸਾਫ਼ ਸੀਗੀ, ਕੱਪੜੇ ਉਹਨਾਂ ਦੇ ਪ੍ਰੈਸ ਕਰਕੇ ਰੱਖੇ ਹੋਏ ਨੇ, ਉਹਦੇ 'ਚ ਕੀੜੀਆਂ। ਸਵੇਰੇ ਸਰਦਾਰ ਜੀ ਨੇ ਟੀ-ਸ਼ਰਟ ਪਾਈ ਨਾ ਕੱਢ ਕੇ ਕਬੜ 'ਚੋਂ, ਤੇ ਫਿਰ ਉਹਨਾਂ ਨੂੰ ਕੀੜੀ ਕੋਈ ਕੱਟ ਗਈ ਹੋਏਗੀ, ਵਹਿਮ ਲੱਗਿਆ ਪਿਆ। ਕਹਿੰਦੇ ਦੁਬਾਰਾ ਕੱਟ, ਮਤਲਬ ਸਾਰੇ ਕਬੜ 'ਚੋਂ ਕੱਪੜੇ ਕੱਢ ਕੇ ਦੁਬਾਰਾ ਲਗਾ ਤੇ ਥੋੜ੍ਹੀ ਬਹੁਤੀ ਪਹਿਲਾਂ ਸਪਰੇਅ ਕਰ ਦੇ। ਇਹ ਸਪਰੇਅ ਦਾ ਇੰਨਾ ਫਾਇਦਾ ਕਿ ਇੱਥੇ ਕੀੜੀਆਂ ਨਹੀਂ ਫਿਰ ਆਉਂਦੀਆਂ। ਜਿੱਥੇ ਇੱਕ ਵਾਰੀ ਇਹ ਸਪਰੇਅ ਗਿਰ ਗਈ, ਬਹੁਤ ਟਾਈਮ ਤੱਕ ਉੱਥੇ ਕੀੜੀ ਨਹੀਂ ਆਉਂਦੀ ਹੈਗੀ। ਸੋ ਚਲੋ ਇਹ ਕੰਮ ਕਰਦੇ ਹਾਂ, ਕਿਉਂਕਿ ਸਬਜ਼ੀ ਭਾਜੀ ਆਪਣੀ ਬਣੀ ਪਈ ਹੈ, ਫੁਲਕੇ ਹੀ ਬਣਾਉਣੇ ਆ, ਉਹ ਫਿਰ ਘੰਟੇ ਤੱਕ ਫਿਰ ਬਣਾ ਲਵਾਂਗੇ। ਕੱਪੜੇ ਦੇਖੋ ਮੈਂ ਸਾਰੇ ਬਾਹਰ ਕੱਢ ਦਿੱਤੇ, ਬਾਕੀ ਹੁਣ ਕਬੜ ਵੀ ਤੁਹਾਨੂੰ ਦਿਖਾ ਦਿੰਦੀ ਹਾਂ। ਦੇਖੋ ਇੱਥੇ ਕੋਈ ਕੀੜੀ ਨਹੀਂ ਹੈਗੀ, ਕੁਛ ਨਹੀਂ ਹੈਗੀ। ਪਤਾ ਨਹੀਂ ਸਰਦਾਰ ਜੀ ਨੂੰ ਕਿੱਥੋਂ ਕੀੜੀਆਂ ਕੱਟ ਰਹੀਆਂ ਸੀਗੀਆਂ। ਬਾਕੀ ਚਲੋ ਹੁਣ ਸਪਰੇਅ ਕਰ ਦਿੰਨੇ ਆ, ਜਿਹੜਾ ਵਹਿਮ ਹੈ ਸਰਦਾਰ ਜੀ ਦਾ ਦੂਰ ਹੋ ਜਾਣਾ। ਉਹ ਸਪਰੇਅ ਕਰਨ ਤੋਂ ਬਾਅਦ ਚਲੋ ਇਹ ਹੈ ਕਿ ਸਰਦਾਰ ਜੀ ਦਾ ਜਿਹੜਾ ਵਹਿਮ ਹੈ ਉਹ ਵਹਿਮ ਦੂਰ ਹੋ ਜਾਣਾ।
ਸਾਰੇ ਕੱਪੜੇ ਕਬਰਡ 'ਚ ਮੈਂ ਪ੍ਰੈਸ ਕਰਕੇ ਹੀ ਰੱਖਦੀ ਹਾਂ। ਸੋ ਹੁਣ ਬਹੁਤ ਔਖਾ ਲੱਗ ਰਿਹਾ ਸੀ ਮੈਨੂੰ, ਜਦੋਂ ਸਾਰੇ ਕੱਪੜੇ ਦੁਬਾਰਾ ਮੈਂ ਇਕੱਲਾ ਇਕੱਲਾ ਕਰਕੇ ਝਾੜ ਕੇ ਰੱਖ ਰਹੀ ਹਾਂ, ਦੁਬਾਰਾ ਇਹਨਾਂ ਨੂੰ ਫੋਲਡ ਕਰਕੇ ਰੱਖਣਾ ਪੈਣਾ, ਬਹੁਤ ਟਾਈਮ ਲੱਗ ਜਾਣਾ ਏ ਮੈਨੂੰ। ਬਾਕੀ ਇਕੱਲਾ ਇਕੱਲਾ ਕੱਪੜਾ ਮੈਂ ਝਾੜਿਆ, ਇੱਕ ਵੀ ਕੀੜੀ ਨਹੀਂ ਵਿੱਚੋਂ ਨਿਕਲੀ ਹੈਗੀ। ਮੈਂ ਸਗੋਂ ਸੋਚਦੀ ਸੀਗੀ, ਮੈਂ ਕਿਹਾ ਪਤਾ ਨਹੀਂ ਤਾਂ ਸਰਦਾਰ ਜੀ ਤੋਂ ਮੈਂ ਜਰੀ ਨਹੀਂ ਜਾ ਰਹੀ ਸੀਗੀ ਵੀ ਹੁਣ ਮੇਰੇ ਕੰਮ ਨਿਬੜ ਚੁੱਕੇ ਸੀਗੇ, ਸਿਰਫ ਖਾਣਾ ਹੀ ਬਣਾਉਣਾ, ਘੰਟਾ ਡੇਢ ਘੰਟਾ ਮੈਂ ਫਰੀ ਸੀ। ਮੈਂ ਕਿਹਾ ਪਤਾ ਨਹੀਂ ਮੈਨੂੰ ਵਿਹਲੀ ਬੈਠ ਕੇ ਨਹੀਂ, ਬੈਠੀ ਨੂੰ ਨਹੀਂ ਜਰਦੇ ਹੈਗੇ, ਤਾਂ ਕਰਕੇ ਕੰਮ ਲਾ ਕੇ ਗਏ ਨੇ। ਪਰ ਇੱਕ ਵੀ ਕਿਧਰੇ ਵੀ ਕਿਸੇ ਵੀ ਕੱਪੜੇ 'ਤੇ ਕੀੜੀ ਹੈ ਜਿਹੜੀ ਉਹ ਨਜ਼ਰ ਨਹੀਂ ਆਈ ਹੈਗੀ। ਬੇਵਜ੍ਹਾ ਦੇ ਵਿੱਚ ਮੇਰਾ ਘੰਟਾ ਡੇਢ ਘੰਟਾ ਵੇਸਟ ਹੋਇਆ। ਇਕੱਲਾ ਇਕੱਲਾ ਕੱਪੜਾ ਦੇਖੋ ਹੈ ਨਾ, ਮੈਂ ਖੋਲ੍ਹਿਆ, ਖੋਲ੍ਹ ਕੇ ਫਿਰ ਝਾੜ ਝਾੜ ਕੇ ਰੱਖਿਆ, ਆਰਾਮ ਨਾਲ ਬਹਿ ਕੇ ਫਿਰ ਫੋਲਡ ਕਰਕੇ ਰੱਖੇ ਸਾਰੇ ਕੱਪੜੇ। ਤੁਹਾਨੂੰ ਪਤਾ ਹੈ ਨਾ, ਬਾਰ ਬਾਰ ਇੱਕੋ ਕੰਮ ਕਰਦੇ ਰਹੀਏ। ਇਹ ਕੰਮ ਵੈਸੇ ਵੀ ਮੈਨੂੰ ਨਾ ਬਹੁਤ ਬੋਰਿੰਗ ਲੱਗਦਾ, ਸਭ ਤੋਂ ਬੋਰਿੰਗ ਕੰਮ ਹੈ ਇਹ, ਕੱਪੜੇ ਪ੍ਰੈਸ ਕਰਕੇ ਰੱਖੋ ਅਤੇ ਫੋਲਡ ਕਰਕੇ ਰੱਖੋ, ਸਭ ਤੋਂ ਬੇਕਾਰ ਕੰਮ ਲੱਗਦਾ ਮੈਨੂੰ। ਕਰਨਾ ਦੇਖੋ ਇੱਕ ਮਜਬੂਰੀ ਦੇ ਵਿੱਚ ਪੈਂਦਾ। ਹੁਣ ਮੈਨੂੰ ਇਹੀ ਨਹੀਂ ਸਮਝ ਆ ਰਹੀ ਸੀਗੀ ਵੀ ਰੱਖਣੇ ਵੀ ਹੁਣ ਪੈਣੇ ਨੇ ਇਹ ਕੱਪੜੇ, ਅਤੇ ਦੇਖ ਦੇਖ ਕੇ ਨਾ ਮੈਨੂੰ ਗੁੱਸਾ ਚੜ੍ਹ ਰਿਹਾ ਸੀ, ਕਿਉਂਕਿ ਕੀੜੀ ਇੱਕ ਵੀ ਨਹੀਂ ਨਿਕਲੀ ਹੈਗੀ।
ਸਰਦਾਰ ਜੀ ਦੇ ਕੱਪੜੇ ਦੇਖੋ ਸਾਰੇ ਜਿੰਨੇ ਪ੍ਰੈਸਾਂ ਕਰ ਕਰਕੇ ਰੱਖੇ ਹੋਏ ਸੀ ਕੱਪੜੇ ਨਾ, ਤੈਹਾਂ ਖੋਲ੍ਹ ਖੋਲ੍ਹ ਕੇ ਝਾੜ ਦਿੱਤੇ ਤੇ ਹੁਣ ਸਾਰਿਆਂ ਨੂੰ ਇਸੇ ਤਰ੍ਹਾਂ ਫੋਲਡ ਕਰਾਂਗੀ ਮੈਂ। ਪ੍ਰੈਸ ਦੁਬਾਰਾ ਨਹੀਂ ਕਰਦੀ ਹੈਗੀ, ਕਿਉਂਕਿ ਸਾਰੇ ਕਬੜ 'ਚ ਕੱਪੜੇ ਪ੍ਰੈਸ ਵਾਲੇ ਹੁੰਦੇ ਸੀ। ਬਾਕੀ ਇਹ ਜਿਹੜੇ ਹੈਂਗਰਾਂ ਦੇ ਵਿੱਚ ਹਜੇ ਪਏ ਨੇ, ਉਹ ਪਏ ਨੇ। ਦੋ ਇੱਕ ਇੱਧਰ ਟੰਗ ਰਹੀ ਹਾਂ ਟੀ-ਸ਼ਰਟਾਂ, ਇਹਨਾਂ ਨੂੰ ਹੈਂਗਰ ਵਾਲੇ ਤਾਂ ਮੈਂ ਬਿਲਕੁਲ ਨਹੀਂ ਛੇੜਦੀ ਹੈਗੀ, ਕਿਉਂਕਿ ਇਸੇ ਕੰਮ ਦੇ ਵਿੱਚ ਮੈਨੂੰ 1 ਘੰਟਾ ਲੱਗ ਜਾਣਾ। ਉਂਝ ਸਰਦਾਰ ਜੀ ਰੌਲਾ ਪਾਉਂਦੇ ਨੇ, ਕੱਪੜੇ ਨਹੀਂ, ਕੱਪੜੇ ਨਹੀਂ। ਦੇਖ ਲਓ, ਸਵੇਰੇ ਇੰਨਾ ਟਾਈਮ ਖੜ੍ਹਦੇ ਨੇ ਕਬੜ ਅੱਗੇ, ਇਹਨਾਂ ਨੂੰ ਕੱਪੜੇ ਨਹੀਂ ਸਮਝ ਆਉਂਦੇ ਹੈਗੇ, ਪਰ ਕੱਪੜਿਆਂ ਦਾ ਢੇਰ ਲੱਗਿਆ ਪਿਆ ਇਹਨਾਂ ਕੋਲ ਵੀ।
ਲੋ ਜੀ, ਇੱਥੇ ਨੈਕਸਟ ਡੇ ਹੋ ਚੁੱਕਿਆ ਏ। ਆਪਾਂ ਬਣਾਉਣ ਲੱਗੇ ਹਾਂ ਸ਼ਾਮ ਦੇ ਟਾਈਮ ਚਿੱਲਾ। ਮੈਨੂੰ ਲੱਗੀ ਸੀਗੀ ਭੁੱਖ, ਦੁਪਹਿਰੇ ਮੈਂ ਲੰਚ ਨਹੀਂ ਕੀਤਾ, ਦਿਲ ਨਹੀਂ ਕਰਿਆ ਮੇਰਾ ਲੰਚ ਕਰਨ ਨੂੰ। ਸੋ ਬੱਚਿਆਂ ਨੂੰ ਟਿਊਸ਼ਨ ਭੇਜ ਕੇ ਆਪਣੇ ਲਈ ਮੈਂ ਚਿੱਲਾ ਬਣਾਉਣ ਲੱਗੀ ਹਾਂ। ਬਾਕੀ ਬਾਹਰ ਬੱਦਲਵਾਈ ਫੇਰ ਹੋ ਚੁੱਕੀ ਹੈ। ਜਦੋਂ ਵੀ ਕਿਸੇ ਪਾਸਿਓਂ ਬੱਦਲ ਚੜ੍ਹ ਕੇ ਆਉਂਦਾ ਤਾਂ ਜਾਨ ਮੁੱਠੀ ਵਿੱਚ ਆ ਜਾਂਦੀ ਹੈ, ਕਿਉਂਕਿ ਜੋ ਪੰਜਾਬ ਦੇ ਹਾਲਾਤ ਇਸ ਟਾਈਮ ਹੋਏ ਪਏ ਨੇ, ਆਪਾਂ ਇਹੀ ਅਰਦਾਸ ਕਰ ਰਹੇ ਹਾਂ ਕਿ ਹੋਰ ਬਾਰਿਸ਼ ਨਾ ਆਵੇ, ਬੱਦਲਵਾਈ ਹੈ ਜਿਹੜੀ ਨਾ ਹੋਵੇ। ਪਰ ਹੁਣ ਪੰਜਾਬ ਦੇ ਨਾਲ ਨਾਲ ਵਾਰੀ ਹਰਿਆਣੇ ਦੀ ਵੀ ਆ ਚੁੱਕੀ ਹੈ। ਹਰਿਆਣੇ ਦੇ ਵਿੱਚ ਵੀ ਜੋ ਅੰਬਾਲੇ ਦੀ ਟਾਂਗਰੀ ਨਦੀ ਹੈ, ਉਹਦੇ ਵਿੱਚ ਵੀ ਕੱਲ੍ਹ 30,000 ਕਿਊਸਿਕ ਪਾਣੀ ਛੱਡਿਆ ਗਿਆ, ਜਿਸ ਕਰਕੇ ਜੋ ਨੇੜੇ ਤੇੜੇ ਦੇ ਇਲਾਕੇ ਨੇ ਉੱਥੇ ਪਾਣੀ ਭਰ ਚੁੱਕਿਆ ਏ। ਸਾਰੇ ਭੈਣ ਭਰਾ ਰਲ ਮਿਲ ਕੇ ਅਰਦਾਸ ਕਰੋ ਪੰਜਾਬ ਲਈ ਵੀ, ਹਰਿਆਣੇ ਲਈ ਵੀ, ਕਿ ਵਾਹਿਗੁਰੂ ਜੀ ਕਿਰਪਾ ਕਰਕੇ ਰੱਖਣ ਆਪਣੀ, ਕੋਈ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਹੋਵੇ। ਅਤੇ ਅੰਬਾਲੇ ਦੇ ਵਿੱਚ ਹੈ ਨਾ ਇੱਕ ਹੀ ਮੇਨ ਨਦੀ ਹੈ ਟਾਂਗਰੀ ਨਦੀ, ਉੱਥੇ 2023 ਦੇ ਵਿੱਚ ਪਹਿਲਾਂ ਵੀ ਪਾਣੀ ਆਇਆ ਸੀਗਾ। ਉਸ ਟਾਈਮ ਵੀ ਪਾਣੀ ਕਰਕੇ ਬਹੁਤ ਨੁਕਸਾਨ ਹੋਇਆ ਸੀ। ਜੋ ਨੇੜੇ ਤੇੜੇ ਦੇ ਇਲਾਕੇ ਨੇ ਉਹਨਾਂ ਦਾ ਜ਼ਿਆਦਾ ਨੁਕਸਾਨ ਹੁੰਦਾ ਏ। ਸਾਡਾ ਇਲਾਕਾ ਥੋੜ੍ਹਾ ਦੂਰ ਪੈ ਜਾਂਦਾ, ਸਾਡੀਆਂ ਗਲੀਆਂ ਤੱਕ ਤਾਂ ਪਾਣੀ ਪਹੁੰਚਿਆ ਸੀਗਾ, ਪਰ ਘਰ ਥੋੜ੍ਹਾ ਉੱਚੇ 'ਤੇ ਬਣੇ ਹੋਣ ਕਰਕੇ ਹੈ ਨਾ ਵੀ ਬਚਾਵ ਰਹਿ ਜਾਂਦਾ ਏ ਸਾਡਾ। ਸੋ ਉਹ ਟਾਂਗਰੀ ਨਦੀ ਦੇ ਜਿਹੜੇ ਇਲਾਕੇ ਨੇ ਹੈ ਨਾ ਨੇੜੇ ਨੇੜੇ ਵਾਲੇ, ਉਹ ਥੋੜ੍ਹੇ ਨੀਵੇਂ ਇਲਾਕੇ ਨੇ, ਉੱਥੇ ਬਹੁਤ ਨੁਕਸਾਨ ਹੁੰਦਾ। ਸੋ ਸਾਰੇ ਜਣੇ ਭੈਣ ਭਰਾ ਅਰਦਾਸ ਜ਼ਰੂਰ ਕਰਿਓ ਸਾਡੇ ਹਰਿਆਣੇ ਲਈ ਵੀ, ਤਾਂ ਜੋ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ। ਅਤੇ ਸਾਰੇ ਹੈ ਨਾ ਅਲਰਟ ਤਾਂ ਪਹਿਲਾਂ ਹੀ ਕਰ ਦਿੰਦੀਆਂ ਨੇ ਸਰਕਾਰਾਂ ਜਦੋਂ ਪਾਣੀ ਛੱਡਦੀਆਂ ਨੇ, ਫਿਰ ਵਿਚਾਰੇ ਹੈ ਨਾ ਗਰੀਬ ਲੋਕ ਹੁੰਦੇ ਨੇ, ਕੋਈ ਸਹੂਲਤ ਨਹੀਂ ਹੁੰਦੀ ਸਮਾਨ ਚੱਕ ਰੱਖ ਕਰਨ ਦੀ, ਹਰ ਇੱਕ ਤਰ੍ਹਾਂ ਦਾ ਦੇਖੋ ਹੈ ਨਾ ਉਹਨਾਂ ਨੂੰ ਨੁਕਸਾਨ ਸਹਿਣਾ ਪੈਂਦਾ ਏ। ਪਹਿਲਾਂ 2023 ਦੇ ਵਿੱਚ ਬਹੁਤ ਨੁਕਸਾਨ ਹੋਇਆ ਅਤੇ ਬਸ ਹੁਣ ਵਾਹਿਗੁਰੂ ਜੀ ਇੰਨਾ ਕੁ ਆਪਣਾ ਹੱਥ ਦੇ ਕੇ ਰੱਖਣ ਕਿ ਕੋਈ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਹੋਵੇ। ਬਾਕੀ ਚਲੋ ਅੱਜ ਦਾ ਵਲੋਗ ਹੈ ਜਿਹੜਾ ਮੇਰਾ, ਉਹ ਇੱਕ ਛੋਟਾ ਜਿਹਾ ਹੀ ਵਲੋਗ ਸੀਗਾ। ਕੱਲ੍ਹ ਦਾ ਜਦੋਂ ਇਹ ਸੁਣਿਆ ਕਿ ਪਾਣੀ ਛੱਡਿਆ ਗਿਆ ਹਰਿਆਣੇ ਦੇ ਵਿੱਚ ਵੀ, ਤਾਂ ਜਾਨ ਹੈ ਜਿਹੜੀ ਮੁੱਠੀ ਦੇ ਵਿੱਚ ਆ ਜਾਂਦੀ ਹੈ। ਕਾਫੀ ਪਿੰਡ ਨੇ ਜਿਨ੍ਹਾਂ ਦਾ ਸੰਪਰਕ ਸ਼ਹਿਰ ਨਾਲੋਂ ਟੁੱਟ ਜਾਂਦਾ ਏ ਅਤੇ ਇਨਸਾਨ ਘਰ ਦੇ ਅੰਦਰ ਹੀ ਹੈ ਨਾ ਬੈਠਣ ਜੋਗਾ ਹੋ ਜਾਂਦਾ ਏ। ਉਂਝ ਵੀ ਦੇਖੋ ਹੈ ਨਾ ਕਿ ਜ਼ਰੂਰਤ ਨਹੀਂ ਪੈਂਦੀ ਹੈਗੀ ਬਾਹਰ, ਹਰ ਇੱਕ ਸਮਾਨ ਦੀ ਜ਼ਰੂਰਤ ਪੈਂਦੀ ਹੈ। ਕੋਈ ਬਿਮਾਰ ਹੈ, ਉਹਨੂੰ ਡਾਕਟਰ ਤੱਕ ਵੀ ਜਾਣਾ, ਬਾਕੀ ਖਾਣ ਪੀਣ ਦਾ ਰਾਸ਼ਨ ਹੈ ਜਿਹੜਾ, ਉਹਦਾ ਵੀ ਬਹੁਤ ਔਖਾ ਹੋ ਜਾਂਦਾ ਏ।
ਇਨਸਾਨ ਤਾਂ ਫੇਰ ਵੀ ਦੇਖੋ ਹੈ ਨਾ ਆਪਣੀ ਜਾਨ ਬਚਾ ਜਾਂਦੇ ਨੇ, ਪਰ ਔਖਾ ਜਾਨਵਰਾਂ ਦਾ ਹੋ ਜਾਂਦਾ ਏ। ਮੱਝਾਂ ਗਾਵਾਂ ਦੇਖੋ ਹੈ ਨਾ,
ਪੰਜਾਬ ਦੇ ਵਿੱਚ ਜਿਸ ਟਾਈਮ ਹੜ੍ਹ ਆਏ ਨੇ, ਉਸ ਟਾਈਮ ਵੀ ਇਹੀ ਦੇਖਣ ਨੂੰ ਮਿਲਿਆ ਸੀ ਕਿ ਮੱਝਾਂ ਗਾਵਾਂ ਵਿਚਾਰੀਆਂ ਪਾਣੀ ਦੇ ਵਿੱਚ ਇੱਦਾਂ ਰਿੜ ਗਈਆਂ, ਜਿੱਥੇ ਜ਼ਿਆਦਾ ਹੜ੍ਹ ਆਏ ਸੀਗੇ। ਅਤੇ ਇਸੇ ਤਰ੍ਹਾਂ ਹੁੰਦਾ ਏ, ਇਨਸਾਨ ਤਾਂ ਫਿਰ ਵੀ ਕੁਛ ਨਾ ਕੁਛ ਆਪਣਾ ਹੀਲਾ ਵਸੀਲਾ ਕਰ ਲੈਂਦਾ ਏ, ਪਰ ਜੋ ਜਿਨ੍ਹਾਂ ਦੇ ਹੈ ਨਾ ਮੂੰਹ ਦੇ ਵਿੱਚ ਜ਼ਬਾਨ ਵੀ ਨਹੀਂ, ਬੋਲ ਕੇ ਵੀ ਨਹੀਂ ਕੁਝ ਸੁਣਾ ਸਕਦੇ, ਜਾਨਵਰਾਂ ਦਾ ਬਹੁਤ ਔਖਾ ਹੋ ਜਾਂਦਾ ਏ। ਸੋ ਸਾਰੇ ਜਣੇ ਰਲ ਮਿਲ ਕੇ ਇਸ ਔਖੇ ਟਾਈਮ ਦੇ ਵਿੱਚ ਅਰਦਾਸ ਕਰੋ ਕਿ ਵਾਹਿਗੁਰੂ ਜੀ ਸਾਰੇ ਆਪਣੇ ਹੈ ਨਾ ਪੰਜਾਬ, ਹਰਿਆਣੇ ਅਤੇ ਜਿੱਥੇ ਜਿੱਥੇ ਹੋਰ ਵੀ ਫਲੱਡ ਆਏ ਨੇ, ਉਹਨਾਂ ਲਈ ਅਰਦਾਸ ਕਰੋ ਕਿ ਸੁੱਖ ਸ਼ਾਂਤੀ ਬਣੀ ਰਹੇ ਅਤੇ ਸਭ ਤੋਂ ਮੇਨ ਗੱਲ ਕਿ ਵਾਹਿਗੁਰੂ ਜੀ ਜੀਆਂ ਦੇ ਵਿੱਚ ਸੁੱਖ ਰੱਖਣ। ਬਾਕੀ ਇਹ ਜਿਹੜੇ ਘਾਟੇ ਵਾਧੇ ਨੇ, ਇਨਸਾਨ ਫੇਰ ਵੀ ਪੂਰੇ ਕਰ ਲੈਂਦਾ ਏ, ਜੀਆਂ ਦੇ ਵਿੱਚ ਸੁੱਖ ਰਹਿਣੀ ਚਾਹੀਦੀ ਹੈ। ਠੀਕ ਆ ਜੀ, ਫਿਰ ਕੱਲ੍ਹ ਮਿਲਦੇ ਹਾਂ ਹੁਣ।